ਸ਼੍ਰੀ ਰਾਮ।
ਚੱਲ ਰਿਹਾ ਬਾਹਰ ਆ ਰਹੀ।
ਅੱਜ ਤਾਈਂ ਜੋ ਸਾਰਿਆਂ ਦੀ ਇੱਕ ਸਿਰਫ ਪਰਿਕਲਪਨਾ ਸੀਗੀ, ਜਿਹਦੀ ਲੋਕਾਂ ਨੇ 500 ਸਾਲਾਂ ਤੋਂ ਉਮੀਦ 'ਚ ਬੈਠੇ ਸੀਗੇ, ਅੱਜ ਉਸ ਰਾਮ ਲੱਲਾ ਦੀ ਰਾਮ ਮੰਦਿਰ ਦੇ ਅੰਦਰ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ 'ਚ ਮੈਂ ਸਾਰੇ ਸੰਸਾਰ, ਸਾਰੀ ਦੁਨੀਆ ਨੂੰ, ਸਾਰੇ ਦੇ ਸਾਰੇ ਸਾਡੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਅੱਜ ਹਾਰਦਿਕ ਵਧਾਈ ਦੇਣਾ ਤੇ ਦਿਲ ਦੀ ਗਹਿਰਾਈਆਂ ਤੋਂ ਸ਼ੁਭ ਕਾਮਨਾਵਾਂ ਦੇਣਾ ਤੇ ਆਸ ਕਰਦਾ ਜਿਸ ਰਾਮ ਰਾਜ્ય ਦੀ ਕਲਪਨਾ ਲੈ ਕੇ ਲੋਕ ਸਿਰਫ ਗੱਲਾਂ ਹੀ ਕਰਦੇ ਸੀਗੇ, ਅੱਜ ਜਦੋਂ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਅੰਦਰ ਰਾਮ ਲੱਲਾ ਜੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ, ਉਹਦੇ ਬਾਅਦ ਉਹ ਸੁਪਨਾ ਵੀ ਰਾਮ ਰਾਜ્ય ਦਾ ਹਿੰਦੁਸਤਾਨ ਦੇ ਅੰਦਰ ਸਾਕਾਰ ਹੋਊਗਾ। ਇਸੇ ਉਮੀਦ ਤੇ ਆਸ ਦੇ ਨਾਲ ਅਸੀਂ ਸਾਰੇ ਅੱਜ ਭਗਵਾਨ ਰਾਮ ਨੂੰ ਉਹਨਾਂ ਦੇ ਸਾਹਮਣੇ ਨਤਮਸਤਕ ਹੋਣ ਨੂੰ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਸਾਰੇ ਹਿੰਦੁਸਤਾਨ ਦੇ ਅੰਦਰ ਇਸੇ ਤਰ੍ਹਾਂ ਹੀ ਭਾਈਚਾਰਕ ਸਾਂਝ, ਭਾਈਚਾਰਕ ਆਪਸ 'ਚ ਕੰਪੈਸ਼ਨ ਇਸੇ ਤਰ੍ਹਾਂ ਬਣਿਆ ਰਵੇ ਤੇ ਦੇਸ਼ ਤੇ ਸਾਰੇ ਲੋਕ ਤਰੱਕੀ ਦੀ ਬੁਲੰਦੀਆਂ ਤਾਈਂ ਪਹੁੰਚਣ, ਆਹ ਪ੍ਰਾਰਥਨਾ ਕਰਦੇ ਹਾਂ।
ਅੱਜ ਦਾ ਪ੍ਰੋਗਰਾਮ ਬਾਰੇ ਪਹਿਲੇ ਦੱਸ ਦਿਓ।
ਪ੍ਰੋਗਰਾਮ ਦੀ ਸਭ ਅੱਜ ਸਾਰਾ ਹਿੰਦੁਸਤਾਨ ਰਾਮਮय ਹੋਇਆ ਖੜਾ। ਅੱਜ ਰਾਮ ਹੀ ਰਾਮ ਹੈ, ਬਾਕੀ ਹੋਰ ਕਿਸੇ ਚੀਜ਼ ਦੀ ਜਗ੍ਹਾ ਨਹੀਂ ਹੈ।
ਕਿੱਥੇ ਜਾਣਾ?
Punjab ਸਰਕਾਰ ਨੇ ਅਯੋਧਿਆ ਵਾਲਾ ਮਾਹੌਲ ਬਣਾਇਆ ਦਿੱਤਾ ਗਿਆ।
सब राम ही राम है जी। राम की कृपा है, राम के बदौलत ये जैसे चल रहा है सारा कुछ। आज मैं समझता हूँ राम के अलावा और किसी बात करने की आज कोई मौका ही ऐसा है।
Punjab ਸਰਕਾਰ ਨੇ ਛੁੱਟੀ ਦਾ ਐਲਾਨ ਨਹੀਂ ਕੀਤਾ ਅੱਜ।
सब सरकारें क्या करती हैं, ਅੱਜ ਤਾਂ ਵੱਡੀ ਸਰਕਾਰ ਦਾ ਹੁਕਮ ਆਇਆ ਖੜਾ ਸਾਹਿਬ। ਸਰਕਾਰ ਤਾਂ ਬੜੀ ਮਾਮੂਲੀ ਜਿਹੀ ਗੱਲ ਹੈ ਸਾਹਿਬ। ਸਰਕਾਰਾਂ ਤਾਂ ਉਹਨਾਂ ਦੇ ਬਣਾਉਣ ਨਾਲ ਬਣਦੀ ਹੈ, ਉਹ ਚੱਲਦੀ ਹੈ। ਇਹ ਬੇਮਾਇਨਾ ਸਭ। ਹਰੇਕ ਲੋਕ, कुछ लोग यूं ही अपनी औकात जताते हैं, ਬਾਕੀ ਇਹਨਾਂ ਦਾ ਕੁਝ ਕੋਈ ਮਾਇਨਾ ਨਹੀਂ ਹੈ ਕਿਸੇ ਦਾ।
ਸਾਰਿਆਂ ਲਈ ਬਹੁਤ ਖੁਸ਼ੀ ਵਾਲਾ ਦਿਨ। 500 ਸਾਲ ਦੀ ਸੰਘਰਸ਼ ਤੋਂ ਬਾਅਦ ਅੱਜ ਅਯੁੱਧਿਆ ਵਿਖੇ ਭਗਵਾਨ ਰਾਮ ਦਾ ਮੰਦਿਰ ਬਣਿਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਉੱਥੇ ਸ਼ਾਮਲ ਹੋਏ। ਸਾਰਿਆਂ ਨੂੰ ਲੱਖ ਲੱਖ ਵਧਾਈ। ਅੱਜ ਦੇ ਦਿਨ ਆਓ ਰਲ ਕੇ ਭਗਵਾਨ ਰਾਮ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਰਾਮ ਰਾਜ ਤੇ ਬੇਗਮਪੁਰਾ ਬਣਾਉਣ ਦੀ ਕੋਸ਼ਿਸ਼ ਕਰੀਏ। ਸਾਰੇ ਆਪਣਾ ਆਪਣਾ ਯੋਗਦਾਨ ਪਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼੍ਰੀ ਰਾਮ।
ਚੱਲ ਰਿਹਾ ਬਾਹਰ ਆ ਰਹੀ।
ਅੱਜ ਤਾਈਂ ਜੋ ਸਾਰਿਆਂ ਦੀ ਇੱਕ ਸਿਰਫ ਪਰਿਕਲਪਨਾ ਸੀਗੀ, ਜਿਹਦੀ ਲੋਕਾਂ ਨੇ 500 ਸਾਲਾਂ ਤੋਂ ਉਮੀਦ 'ਚ ਬੈਠੇ ਸੀਗੇ, ਅੱਜ ਉਸ ਰਾਮ ਲੱਲਾ ਦੀ ਰਾਮ ਮੰਦਿਰ ਦੇ ਅੰਦਰ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ 'ਚ ਮੈਂ ਸਾਰੇ ਸੰਸਾਰ, ਸਾਰੀ ਦੁਨੀਆ ਨੂੰ, ਸਾਰੇ ਦੇ ਸਾਰੇ ਸਾਡੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਅੱਜ ਹਾਰਦਿਕ ਵਧਾਈ ਦੇਣਾ ਤੇ ਦਿਲ ਦੀ ਗਹਿਰਾਈਆਂ ਤੋਂ ਸ਼ੁਭ ਕਾਮਨਾਵਾਂ ਦੇਣਾ ਤੇ ਆਸ ਕਰਦਾ, ਜਿਸ ਰਾਮ ਰਾਜ્ય ਦੀ ਕਲਪਨਾ ਲੈ ਕੇ ਲੋਕ ਸਿਰਫ ਗੱਲਾਂ ਹੀ ਕਰਦੇ ਸੀਗੇ, ਅੱਜ ਜਦੋਂ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਅੰਦਰ ਰਾਮ ਲੱਲਾ ਜੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ, ਉਹਦੇ ਬਾਅਦ ਉਹ ਸੁਪਨਾ ਵੀ ਰਾਮ ਰਾਜ્ય ਦਾ ਹਿੰਦੁਸਤਾਨ ਦੇ ਅੰਦਰ ਸਾਕਾਰ ਹੋਊਗਾ। ਇਸੇ ਉਮੀਦ ਤੇ ਆਸ ਦੇ ਨਾਲ ਅਸੀਂ ਸਾਰੇ ਅੱਜ ਭਗਵਾਨ ਰਾਮ ਨੂੰ ਉਹਨਾਂ ਦੇ ਸਾਹਮਣੇ ਨਤਮਸਤਕ ਹੋਣ ਨੂੰ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਸਾਰੇ ਹਿੰਦੁਸਤਾਨ ਦੇ ਅੰਦਰ ਇਸੇ ਤਰ੍ਹਾਂ ਹੀ ਭਾਈਚਾਰਕ ਸਾਂਝ, ਭਾਈਚਾਰਕ ਆਪਸ 'ਚ ਕੰਪੈਸ਼ਨ ਇਸੇ ਤਰ੍ਹਾਂ ਬਣਿਆ ਰਵੇ ਤੇ ਦੇਸ਼ ਤੇ ਸਾਰੇ ਲੋਕ ਤਰੱਕੀ ਦੀ ਬੁਲੰਦੀਆਂ ਤਾਈਂ ਪਹੁੰਚਣ, ਆਹ ਪ੍ਰਾਰਥਨਾ ਕਰਦੇ ਹਾਂ।